ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸਰਕਾਰ ਦੇ ਵੱਲੋਂ ਨਵੀਂ ਪੈਨਸ਼ਨ ਸਕੀਮ ਸੰਬੰਧੀ ਪੱਤਰ ਜਾਰੀ ਕੀਤਾ ਗਿਆ ਹੈ। ਇਸ ਦੀ ਭਰਪੂਰ ਜਾਣਕਾਰੀ ਪ੍ਰਾਪਤ ਹੋਈ, ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੋ ਦੋਸਤੋ, ਜਿਹੜਾ ਹੈ ਇਹ ਪੱਤਰ ਹੈ 30 ਅਪ੍ਰੈਲ ਨੂੰ ਜਾਰੀ ਹੋਇਆ ਹੈ। ਪੰਜਾਬ ਭਰ ਦੇ ਵਿੱਚ ਨਵੀਂ ਪੈਨਸ਼ਨ ਸਕੀਮ ਦੇ ਤਹਿਤ ਨੌਕਰੀ ਕਰਦੇ ਮੁਲਾਜ਼ਮਾਂ ਦੇ ਲਈ ਅਹਿਮ ਖਬਰ ਹੈ। ਸਰਕਾਰ ਦੇ ਵੱਲੋਂ ਨਵੀਂ ਪੈਨਸ਼ਨ ਸਕੀਮ ਦੇ ਤਹਿਤ ਕੰਟਰੀਬਿਊਸ਼ਨ ਸੰਬੰਧੀ ਅਹਿਮ ਪੱਤਰ ਜਾਰੀ ਕੀਤਾ ਗਿਆ ਹੈ। ਡਾਇਰੈਕਟੋਰੇਟ ਸਥਾਨਕ ਸਰਕਾਰ ਵਿਭਾਗ ਦੇ ਵੱਲੋਂ ਨਵੀਂ ਪੈਨਸ਼ਨ ਸਕੀਮ ਤਹਿਤ ਕੰਟਰੀਬਿਊਸ਼ਨ ਅਪਲੋਡ ਕਰਨ ਸੰਬੰਧੀ ਸੂਚਨਾ ਭੇਜਣ ਦੇ ਬਾਰੇ ਕਿਹਾ ਗਿਆ ਹੈ। ਸੋ ਦੋਸਤੋ, ਇਸ ਦਾ ਜਿਹੜਾ ਵਿਸ਼ਾ ਦਿੱਤਾ ਗਿਆ ਹੈ, ਸੋ ਦੋਸਤੋ, ਨਵੀਂ ਪੈਨਸ਼ਨ ਸਕੀਮ ਜਿਹੜੀ ਕਿ ਤਹਿਤ ਕੰਟਰੀਬਿਊਸ਼ਨ ਅਪਲੋਡ ਕਰਨ ਸੰਬੰਧੀ ਸੂਚਨਾ ਭੇਜਣ ਬਾਰੇ ਹੈ। ਵਿਸ਼ੇ ਦੇ ਅਧੀਨ ਕੇਸ ਸੰਬੰਧੀ ਦੱਸਿਆ ਜਾਂਦਾ ਹੈ ਕਿ ਕੁਝ ਕੁ ਜਿਹੜੇ ਸਥਾਨਕ ਸੰਸਥਾਵਾਂ ਵਿਖੇ ਜਿਹੜੀ ਮਿਤੀ 1/1/2004 ਨੂੰ ਜਾਂ ਇਸ ਤੋਂ ਬਾਅਦ ਭਰਤੀ ਹੋਏ ਕਰਮਚਾਰੀਆਂ ਨੂੰ ਪ੍ਰਮਾਣ ਖਾਤੇ ਨਹੀਂ ਖੁਲਵਾਏ ਗਏ ਹਨ ਅਤੇ ਜਿਨ੍ਹਾਂ ਦੇ ਪੁਰਾਣ ਖਾਤੇ ਖੁਲਵਾਏ ਗਏ ਹਨ, ਉਹਨਾਂ ਦਾ ਕੰਟਰੀਬਿਊਸ਼ਨ ਜਿਹੜਾ ਹੈ ਰੈਗੂਲਰ ਅਤੇ ਸਮੇਂ ਸਿਰ ਜਮ੍ਹਾਂ ਨਹੀਂ ਕਰਵਾਇਆ ਜਾ ਰਿਹਾ। ਇਹ ਕੰਟਰੀਬਿਊਸ਼ਨ ਸਮੇਂ ਸਿਰ ਜਮ੍ਹਾਂ ਨਾ ਹੋਣ ਕਰਕੇ ਕਰਮਚਾਰੀਆਂ ਦੇ ਵਿੱਤੀ ਨੁਕਸਾਨ ਜਿਹੜਾ ਕਿ ਹੋ ਰਿਹਾ ਹੈ, ਜਿਸ ਦਾ ਉੱਚ ਅਧਿਕਾਰੀਆਂ ਦੇ ਵੱਲੋਂ ਗੰਭੀਰ ਨੋਟਿਸ ਜਿਹੜਾ ਕਿ ਲਿਆ ਗਿਆ ਹੈ। ਇਸ ਦੇ ਲਈ ਨਾਲ ਹੀ ਨੱਥੀ ਜਿਹੜੀ ਹੈ ਸ਼ੀਟ ਦੇ ਵਿੱਚ ਜਿਹੜਾ ਹੈ 2/5/2025 ਤੱਕ ਸੂਚਨਾ ਹਰ ਹਾਲਾਤ ਦੇ ਵਿੱਚ ਭੇਜੀ ਜਾਵੇ। ਸੋ ਦੋਸਤੋ, ਇਹ ਸੀ ਅੱਜ ਦੀ ਜਿਹੜੀ ਹੈ ਵੱਡੀ ਅਪਡੇਟ, ਜਿਹੜਾ ਸਰਕਾਰ ਦੇ ਵੱਲੋਂ ਨਵੀਂ ਪੈਨਸ਼ਨ ਸਕੀਮ ਦੇ ਸੰਬੰਧੀ ਪੱਤਰ ਜਾਰੀ ਕੀਤਾ ਗਿਆ ਹੈ। ਇਹ ਪੱਤਰ ਜਿਹੜਾ ਹੈ 30 ਅਪ੍ਰੈਲ ਨੂੰ ਜਾਰੀ ਕੀਤਾ ਗਿਆ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਧੰਨਵਾਦ ਜੀ।